ਪੰਜਾਬੀ ਜਗਤ ਦੇ ਪ੍ਰਸਿੱਧ ਗਾਇਕ ਹਰਦੀਪ ਸਿੰਘ, ਜਿਨ੍ਹਾਂ ਦਾ ਬਹੁਤ ਹੀ ਮਸ਼ਹੂਰ ਗਾਣਾ ਸ਼ਹਿਰ ਪਟਿਆਲੇ ਦੇ ਮੁੰਡੇ ਮੁੱਛ ਫੁੱਟ ਗੱਭਰੂ ਨੇ ਸੋਹਣੇ ਕਾਫੀ ਮਕਬੂਲ ਹੋਇਆ ਸੀ, ਤੇ ਅੱਜ ਉਹਨਾਂ ਦਾ ਨਵਾਂ ਗਾਣਾ ਕੋਕਾ ਦਾ ਪੋਸਟਰ ਰਿਲੀਜ਼ ਕੀਤਾ ਗਿਆ ਅਤੇ ਨਵੇਂ ਗੀਤ ਕੋਕੇ ਦੇ ਪੋਸਟਰ ਦੇ ਲੋਕ ਅਰਪਣ ਸਮਾਰੋਹ 'ਚ ਖੂਬ ਰੌਣਕਾਂ ਲੱਗੀਆਂ ਅਤੇ ਇਸ ਸਮਾਰੋਹ 'ਚ ਫਿਲਮ ਅਤੇ ਸੰਗੀਤ ਖੇਤਰ ਨਾਲ ਜੁੜੀਆਂ ਸ਼ਖਸੀਅਤਾਂ ਨੇ ਵੀ ਸ਼ਮੂਲੀਅਤ ਕੀਤੀ ਹੈ। ਇਸੇ ਦੌਰਾਨ ਵਾਈਟ ਹਿੱਲ ਰਿਕਾਰਡਸ ਹੈਪੀ ਨਾਗਰਾ ਦੀ ਇਸ ਪੇਸ਼ਕਸ਼ ਨੂੰ ਭੁਪਿੰਦਰ ਸਿੰਘ IAS, ਨਿਰਮਾਤਾ ਰਣਜੀਤ ਸਿੰਘ ਰਾਣਾ ਜਗਤਪੁਰਾ ਤੇ ਗੀਤ ਦੇ ਸੰਗੀਤ ਨਿਰਦੇਸ਼ਕ ਕੇ ਬੀਟ ਸੰਤੋਸ਼ ਕਟਾਰੀਆ ਤੇ ਨਾਮੀ ਲੇਖਕ ਹਰਪ੍ਰੀਤ ਸਿੰਘ ਸੇਖੋਂ, ਦਰਸ਼ਨ ਔਲਖ, ਜਸਵਿੰਦਰ ਜੱਸੀ ਅਤੇ ਬੋਬੀ ਬਾਜਵਾ ਦੇ ਵੱਲੋਂ ਸਾਂਝੇ ਤੌਰ ਤੇ ਲੋਕ ਅਰਪਣ ਕੀਤਾ ਗਿਆ। ਇਸ ਸਮਾਰੋਹ ਦੇ ਵਿੱਚ ਗਾਇਕ ਹਰਦੀਪ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਹੁਣ ਤੱਕ ਪੰਜਾਬੀ ਗਾਇਕੀ ਖੇਤਰ ਦੇ ਵਿੱਚ ਸਾਫ਼ ਸੁਥਰੇ ਤੇ ਪਰਿਵਾਰਕ ਗੀਤ ਗਾਏ ਨੇ ਅਤੇ ਇਹੋ ਲੜੀ ਅੱਗੇ ਵੀ ਜਾਰੀ ਰੱਖੀ ਜਾਵੇਗੀ। ਇਸ ਮੌਕੇ ਉਹਨਾਂ ਨੇ ਆਪਣੇ ਨਵੇਂ ਗੀਤ ਕੋਕਾ ਨੂੰ ਬਖੂਬੀ ਗਾ ਕੇ ਮਾਹੌਲ ਹੋਰ ਵੀ ਰੰਗੀਨ ਬਣਾ ਦਿੱਤਾ। ਇਸ ਦੇ ਨਾਲ ਹੀ ਪੱਤਰਕਾਰਾਂ ਦੇ ਵੱਲੋਂ ਪੁੱਛੇ ਸਵਾਲ ਤੇ ਕੀ ਤੁਸੀਂ ਸਿਰਫ ਪੁਰਾਣੇ ਕਲਾਕਾਰ ਇਕੱਠੇ ਹੋ ਕੇ ਪੰਜਾਬ ਦੇ ਲਈ ਨਵਾਂ ਗੀਤ ਗਾਉਣ ਦੇ ਜਵਾਬ ਦੇ ਵਿੱਚ ਗਾਇਕ ਹਰਦੀਪ ਨੇ ਕਿਹਾ ਹੈ ਕਿ ਉਹ ਜਲਦ ਹੀ ਗੁਰਦਾਸ ਮਾਨ ਅਤੇ ਹੋਰ ਪੁਰਾਣੇ ਕਲਾਕਾਰਾਂ ਦੇ ਨਾਲ ਗੱਲ ਕਰਕੇ ਪੰਜਾਬ ਦੇ ਲਈ ਇੱਕ ਵਧੀਆ ਗੀਤ ਲੋਕਾਂ ਦੀ ਕਚਹਿਰੀ ਵਿੱਚ ਲੈ ਕੇ ਆਉਣਗੇ। ਇਸੇ ਦੌਰਾਨ ਬਾਲ ਮੁਕੰਦ ਸ਼ਰਮਾ ਨੇ ਹਰਦੀਪ ਦੇ ਜਿੱਥੇ ਲੰਮੇ ਸਮੇਂ ਸੰਗੀਤਕ ਸਫ਼ਰ ਨੂੰ ਸਲਾਹਿਆ ਹੈ, ਉੱਥੇ ਹੀ ਉਹਨਾਂ ਅਮਰੀਕਾ ਵਿੱਚ ਰਹਿੰਦੇ ਗੀਤਕਾਰ ਦੇਵ ਦੀ ਚੰਗੀ ਕਲਮ ਦੀ ਵੀ ਸ਼ਲਾਘਾ ਕੀਤੀ ਹੈ, ਜਿਸ ਦੇ ਗੀਤ ਨੂੰ ਹਰਦੀਪ ਨੇ ਆਪਣੀ ਸੁਰੀਲੀ ਆਵਾਜ਼ ਤੇ ਵਧੀਆ ਗਾਇਕੀ ਦੇ ਸੁਪਨੇ ਦੇ ਵਿੱਚ ਗਾਇਆ, ਜੋ ਕਿ ਸਹਿਜੇ ਹੀ ਸਰੋਤਿਆਂ ਦੀ ਪਸੰਦ ਬਣੇਗਾ।
ਦੋਸਤੋ, ਮੈਂ ਤਾਂ ਆਪਣਾ ਬਾਈ ਹਰਦੀਪ। ਅੱਜ ਬੜਾ ਭਾਗਾਂ ਵਾਲਾ ਦਿਨ ਹੈ ਕਿ ਦਾਸ ਦਾ ਨਵਾਂ ਗਾਣਾ ਕੋਕਾ 2023। ਮੈਂ ਪਿੱਛੇ ਜਿਹੇ ਅਮਰੀਕਾ ਸ਼ੋਅ ਕਰਨ ਗਿਆ ਸੀ ਨਵੰਬਰ ਦਸੰਬਰ 'ਚ, ਤੇ ਉੱਥੇ ਮੈਨੂੰ ਬਹੁਤ ਵਧੀਆ ਕਰੈਕਟਰ ਮਿਲਿਆ ਦਵਿੰਦਰ ਦੇਵ, ਜਿਹਦਾ ਅਸੀਂ ਨਿਕਨੇਮ ਜਿਵੇਂ ਕੇ ਬੀਟ ਤੋਂ ਕਟਾਰੀਆ ਤੋਂ ਕੇ ਬੀਟ ਬਣਾਤਾ, ਇਤਨਾ ਦਵਿੰਦਰ ਤੋਂ ਦੇਵ ਬਣਾਤਾ। ਦੇਵ ਸਰੀਕਿਆਂ ਤੋਂ ਬਾਅਦ ਇੱਕ ਨਵਾਂ ਦੇਵ ਸਾਨੂੰ ਮਿਲਿਆ। ਮਹਾਰਾਜ ਉਹਦੀ ਕਲਮ ਨੂੰ ਹੋਰ ਬਲ ਬਖਸ਼ੇ। ਤੇ ਬਹੁਤ ਸੱਭਿਆਚਾਰਕ ਗੀਤ ਲਿਖਿਆ ਸੀ। ਫਿਰ ਮੈਂ ਉੱਤੇ 6 ਮਹੀਨੇ ਰਿਸਰਚ ਕੀਤੀ ਤੇ ਫਿਰ ਹੈਪੀ ਨਾਗਰਾ ਸਾਹਿਬ ਵਾਈਟ ਰਿਕਾਰਡ ਵਾਲਿਆਂ ਨਾਲ ਅਸੀਂ ਡਿਸਕਸ ਕੀਤਾ। ਕਹਿੰਦੇ ਵੀ ਨਵੀਂ ਚੀਜ਼ ਹੈ, ਨਵਾਂ ਗਾਣਾ, ਤੇ ਜੱਸੀ ਨੇ ਵੀਡੀਓ ਬਣਾਇਆ, ਸਾਡੀ ਟੀਮ ਹੈ ਸਾਰੀ। ਤੇ ਮੈਂ ਸਾਰਿਆਂ ਦਾ, ਆਪਣੇ ਪੱਤਰਕਾਰ, ਮੇਰੇ ਪੱਤਰਕਾਰ ਨਹੀਂ ਆਏ, ਮੇਰੇ ਭਰਾ ਵੱਡੇ ਛੋਟੇ ਸਾਰੇ ਆਏ ਆ, ਖਾਸ ਕਰਕੇ ਭੁਪਿੰਦਰ ਭਾਜੀ ਦਾ IAS। ਇਹ ਕਲਾ ਨੂੰ ਬਹੁਤ ਪਿਆਰ ਕਰਦੇ ਆ।
ਸੇਖੋਂ ਬਾਈ ਜੀ, ਉਧਰ ਯਾਰੀ ਜੱਟ ਦੀ ਤੂੰ ਦਾ ਮੋਛਾ ਤੇ ਕਦੇ ਨਹੀਂ ਵਿਚਾਲਿਓਂ ਟੁੱਟਦੀ, ਜਗਤਾਰ ਭੁੱਲਰ ਜੀ, ਰਾਣਾ ਸਾਹਮਣੇ ਖੜਾ, ਤਰਲੋਚਨ ਭਾਜੀ, ਆਪਣਾ ਹੈਪੀ ਨਾਗਰਾ ਸਾਹਿਬ। ਤੇ ਬਾਕੀ ਕੋਕਾ ਤੁਹਾਨੂੰ ਤੁਹਾਡੇ ਸਾਹਮਣੇ ਹਫ਼ਤੇ ਤੱਕ ਆ ਹੀ ਜਾਣਾ, ਤੁਹਾਨੂੰ ਮੈਂ ਗਾ ਕੇ ਸੁਣਾ ਦਿੰਦਾ ਕੋਕਾ।
ਵਾਹ, ਵਾਹ।
ਆਪਣਾ ਸਿੱਧੇ ਪੱਧਰੇ ਬੰਦੇ ਆ ਆਪਾਂ। ਹਾਂ। ਸਾਗਰ ਦੇ ਵਿੱਚ ਮੋਤੀ ਚਮਕੇ, ਅੰਬਰ ਚਮਕੇ ਤਾਰੇ। ਸਾਗਰ ਦੇ ਵਿੱਚ ਮੋਤੀ ਚਮਕੇ, ਅੰਬਰ ਚਮਕੇ ਤਾਰੇ, ਨੀ ਇੱਕ ਤੇਰੇ, ਨੀ ਇੱਕ ਤੇਰੇ ਕੋਕੇ ਦੇ, ਨੀ ਇੱਕ ਤੇਰੇ ਕੋਕੇ ਦੇ, ਕੋਕੇ ਦੇ ਆਸ਼ਿਕ ਹੋ ਗਏ ਸਾਰੇ, ਨੀ ਇੱਕ ਤੇਰੇ ਕੋਕੇ ਦੇ, ਕੋਕੇ ਦੇ ਆਸ਼ਿਕ ਹੋ ਗਏ ਸਾਰੇ, ਨੀ ਇੱਕ ਤੇਰੇ ਕੋਕੇ ਦੇ। ਇਸ਼ਕ ਦੇ ਵਿੱਚ ਡੁੱਬ ਕੇ ਕਰ ਲੈ ਰੁਤਬਾ ਵਾਂਗ ਖੁਦਾਈ, ਦੁਨੀਆ ਦਾ ਹਰ ਸ਼ਾਇਰ ਲਿਖੂਗਾ ਤੇਰੇ ਨਾਮ ਰਬਾਈ। ਇਸ਼ਕ ਦੇ ਵਿੱਚ ਡੁੱਬ ਕੇ ਕਰ ਲੈ ਰੁਤਬਾ ਵਾਂਗ ਖੁਦਾਈ, ਦੁਨੀਆ ਦਾ ਹਰ ਸ਼ਾਇਰ ਲਿਖੂਗਾ ਤੇਰੇ ਨਾਮ ਰਬਾਈ। ਮਸਤੀ ਵਿੱਚ ਹਰਦੀਪ ਨੇ ਗਾਉਣੇ, ਮਸਤੀ ਵਿੱਚ ਹਰਦੀਪ ਨੇ ਗਾਉਣੇ ਤੇਰੇ ਰੂਪ ਨਜ਼ਾਰੇ, ਨੀ ਇੱਕ ਤੇਰੇ, ਨੀ ਇੱਕ ਤੇਰੇ, ਨੀ ਇੱਕ ਤੇਰੇ ਕੋਕੇ ਦੇ, ਨੀ ਇੱਕ ਤੇਰੇ ਕੋਕੇ ਦੇ, ਕੋਕੇ ਦੇ ਆਸ਼ਿਕ ਹੋ ਗਏ ਸਾਰੇ, ਨੀ ਇੱਕ ਤੇਰੇ ਕੋਕੇ ਦੇ।
ਵਾਹ, ਵਾਹ। ਤਾੜੀਆਂ ਮਾਰੋ ਪਹਿਲਾਂ ਕੋਕੇ ਦੇ ਨਾਂ ਦੀਆਂ। ਇਹ ਕੋਕੇ ਦੀ ਅੱਜ ਰਿਲੀਜ਼ ਸੈਰੇਮਨੀ ਤੇ ਅੱਜ ਬਹੁਤ ਪੰਜਾਬੀ ਦੇ ਮੁਅੱਜ਼ਜ਼ ਜਿਹੜੇ ਸ਼ਖਸੀਅਤਾਂ ਹਾਜ਼ਰ ਨੇ। ਸਭ ਤੋਂ ਪਹਿਲਾਂ ਪੋਸਟਰ ਰਿਲੀਜ਼ ਦੀ ਜਿਹੜੀ ਸੈਰੇਮਨੀ ਆ, ਉਹ ਅਸੀਂ ਕਰਵਾਉਣ ਜਾ ਰਹੇ ਹਾਂ। ਸਾਡੇ ਵੱਡੇ ਭਾਗ ਆ ਕਿ ਇਸ ਸਮਾਗਮ ਵਿੱਚ ਦਾ ਭੁਪਿੰਦਰ ਜੀ, ਜੋ IAS ਨੇ, ਸਪੈਸ਼ਲ ਸਕੱਤਰ ਪਾਵਰ, ਉਹ ਸਾਡੇ 'ਚ ਬਿਰਾਜਮਾਨ ਨੇ। ਸਾਡੇ ਐਕਸੀਅਨ ਸਾਹਿਬ ਹਰਪ੍ਰੀਤ ਸੇਖੋਂ ਜੀ ਹਾਜ਼ਰ ਨੇ, ਜਸਵਿੰਦਰ ਜੱਸੀ ਜੀ ਸਾਡੇ ਸਤਰੰਗ ਚੈਨਲ ਵਾਲੇ, ਉਹ ਹਾਜ਼ਰ ਨੇ, ਸਾਡੇ ਗਰਗ ਸਾਹਿਬ ਹਾਜ਼ਰ ਨੇ ਜੋ SE ਸਾਹਿਬ ਨੇ ਗਮਾਡਾ 'ਚ, ਤੇ ਮੇਰੇ ਖੱਬੇ ਹੱਥ ਸ਼ਖਸੀਅਤਾਂ ਨੇ, ਜੇ ਨਾਂ ਲੈਣ ਲੱਗਾ ਬਹੁਤ ਲੰਬਾ ਸਮਾਗਮ ਹੋ ਜਾਊਗਾ, ਪਰ ਜਰਨਲਿਜ਼ਮ ਤੋਂ ਸਾਡੇ ਭੁੱਲਰ ਸਾਹਿਬ ਤੇ ਤਰਲੋਚਨ ਭਾਜੀ। ਤੇ ਮੈਂ ਇਹ ਬੇਨਤੀ ਕਰਦਾ ਕਿ ਆਪਾਂ ਜਿਹੜਾ ਪੋਸਟਰ ਰਿਲੀਜ਼ ਵਾ, ਇਹ ਕਰਨ ਤੋਂ ਬਾਅਦ ਆਪਾਂ ਇਸ ਨੰਬਰ ਰਿਲੀਜ਼ ਕਰਦੇ ਹਾਂ। ਪਹਿਲਾਂ ਪੋਸਟਰ ਰਿਲੀਜ਼ ਸੈਰੇਮਨੀ।
ਮੈਂ ਛੋਟਾ ਜਿਹਾ ਸੀ ਪਹਿਲਾਂ ਦਾ, 7-8 ਸਾਲ ਦਾ, ਤੇ ਅਸੀਂ ਕਮਲਿਆਂ ਵਾਂਗੂ ਇੱਕ ਗਾਣੇ ਤੇ ਹੀ ਨੱਚੀ ਗਏ ਤੇ ਬਾਈ ਜੀ ਵਾਰੀ ਵਾਰੀ ਉਹੀ ਸੁਣਾਈ ਜਾਣ। ਮਤਲਬ ਇੰਨਾ ਕੁ ਹਿੱਟ ਗਾਣਾ ਸੀ ਉਹ, ਮੈਨੂੰ ਲੱਗਦਾ ਨਹੀਂ ਵੀ ਪੰਜਾਬ ਤੋਂ ਬਾਹਰ ਵੀ ਸਾਰੇ ਇੰਡੀਆ 'ਚ ਕੋਈ ਇਹੋ ਜਿਹਾ ਪੰਜਾਬੀ ਜਿੱਥੇ ਵੀ ਬੈਠਾ ਨਹੀਂ ਚੱਲਿਆ ਹੋਣਾ। ਔਰ ਜਦੋਂ ਮੁਲਾਕਾਤ ਇਹਨਾਂ ਨਾਲ ਪਿੱਛੇ ਜਿਹੇ ਹੋਈ ਤੇ ਮੈਂ ਕਹਾਂ, ਤੁਸੀਂ ਉਹੋ ਜਿਹੇ ਪਏ ਆ ਜੀ, ਅਸੀਂ ਤਾਂ ਬੁੱਢੇ ਹੋ ਗਏ ਹੁਣ। ਮਤਲਬ ਲਿਟਰਲੀ ਇਹਨਾਂ ਦੀ ਜੋ ਫਿਜ਼ੀਕ ਆ ਉਸੇ ਤਰ੍ਹਾਂ ਦੀ। ਔਰ ਵੱਡੀ ਗੱਲ, ਜਦੋਂ ਇਹਨਾਂ ਦੀ ਆਵਾਜ਼ ਸੁਣਦੇ ਆ, ਆਵਾਜ਼ ਦੇ ਵਿੱਚ ਇੰਪਰੂਵਮੈਂਟ ਹੀ ਹੋਈ ਆ ਪਹਿਲਾਂ ਨਾਲੋਂ ਵੀ, ਔਰ ਬੜੀ ਅੱਛੀ ਆਵਾਜ਼ ਆ। ਕੋਕਾ ਜਿਵੇਂ ਤੁਸੀਂ ਇਹ ਸੁਣਿਆ, ਕੋਕਾ ਅਸੀਂ ਵੀ ਬਾਈ ਜੀ ਤੋਂ ਪਹਿਲਾਂ ਸੁਣਿਆ, ਪੂਰਾ ਸੁਣਿਆ, ਔਰ ਜੋ ਆਵਾਜ਼ ਆ ਉਹਦੇ ਚ ਉਹੀ ਗੜਕ ਆ, ਉਹੀ ਪੰਜਾਬੀਆਂ ਲਈ ਪਿਆਰ ਆ। ਔਰ